ਕਿ ਕਰਮ ਇਹ ਥਾ ਕਿ ਕਰਮ ਇਹ ਥਾ ਕਿ ਭਵਰ ਸੇ ਤੋ ਹਮ ਉਭਾਰੇ ਗਏ ਕਰਮ ਇਹ ਥਾ ਕਿ ਭਵਰ ਸੇ ਤੋ ਹਮ ਉਭਾਰੇ ਗਏ ਸਿਤਮ ਇਹ ਹੈ ਕਿ ਕਿਨਾਰੇ ਪੇ ਲਾ ਕੇ ਮਾਰੇ ਗਏ ਜਬ ਆਏ ਵਕਤ ਜਬ ਆਏ ਵਕਤ ਤੋ ਮੰਸਦ ਮੰਸਦ ਕਹਿੰਦੇ ਗੱਦੀ ਨੂੰ ਜਬ ਆਏ ਵਕਤ ਤੋ ਮੰਸਦ ਸੇ ਖੁਦ ਹੀ ਉਤਰ ਜਾਣਾ ਜੋ ਨਹੀਂ ਉਤਰੇ ਫਿਰ ਉਹ ਉਤਾਰੇ ਗਏ ਆਜ਼ਾਦੀ ਦਿਹਾੜੇ ਦੇ ਉੱਤੇ ਤੁਸੀਂ ਖੁਦ ਨੂੰ ਇੱਕ 7 बाई 4 ਦੇ ਬਕਸੇ ਦੇ ਵਿੱਚ ਕੈਦ ਕਰਕੇ ਰੱਖ ਲਿਆ ਜਿਹਦੇ ਵਿੱਚ ਖੜੇ ਹੋ ਕੇ ਤੁਸੀਂ ਭਾਸ਼ਣ ਦੇ ਰਹੇ ਸੀਗੇ ਔਰ ਉਸ ਬਕਸੇ ਦੇ ਵਿੱਚ ਕੈਦ ਕੌਣ ਸੀਗਾ ਉਹ ਵੀ ਇੱਕ ਇਨਕਲਾਬੀ ਸੀਐਮ ਇਨਕਲਾਬੀ ਤੇ ਆਪਣੀ ਜਾਨ ਦੇ ਦਿੰਦਾ ਪਰ ਗੁਲਾਮੀ ਨਹੀਂ ਸੰਦਾ ਤੇ ਆਪਾਂ ਇੱਕ ਬਕਸੇ ਦੇ ਵਿੱਚ ਹੀ ਗੁलाम ਬਣ ਕੇ ਰਹਿ ਗਏ ਉਹਨਾਂ ਲੋਕਾਂ ਤੋਂ ਇੰਨਾ ਕੀ ਖਤਰਾ ਹੋ ਗਿਆ ਜਿਨ੍ਹਾਂ ਦੇ ਸਿਰ ਦੇ ਉੱਤੇ ਬਣਿਓ ਮਾੜੀ ਗੱਲ ਹੈ ਮੈਨੂੰ ਬੁਰੀ ਲੱਗੀ ਮੈਂ ਤਾਂ ਤੁਹਾਨੂੰ ਕਹਿਣ ਲੱਗਾ ਵਾਂ ਕਿ ਇੰਨੀ ਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ ਉਹ ਮਾਰੇ ਲੋਕਾਂ ਤੋਂ ਬਚਣ ਲਈ ਹੁੰਦੀ ਹੈ ਨਾ ਕਿ ਆਪਣੀ ਜਨਤਾ ਤੋਂ ਆਪਾਂ ਆਪਾਂ ਨੂੰ ਜਿਹੜੇ ਲੋਕਾਂ ਨੇ ਬਣਾਇਆ ਹੋਵੇ ਉਹਨਾਂ ਤੋਂ ਬਚਣ ਲਈ ਹੁੰਦੀ ਹੈ ਫਿਰ ਦੋ ਸਾਲਾਂ ਦੇ ਵਿੱਚ ਐਡੀ ਕੀ ਗੱਲ ਹੋ ਗਈ ਕਿ ਪੰਜਾਬ ਦੀ ਜਨਤਾ ਨੇ ਜਿਨੇ ਸਭ ਤੋਂ ਉੱਚਾ ਤੁਹਾਨੂੰ ਅਹੁਦਾ ਦਿੱਤਾ ਵਾ ਜਿਸ ਅਹੁਦੇ ਦੇ ਉੱਤੇ ਤੁਹਾਨੂੰ ਬਿਠਾਇਆ ਵਾ ਅੱਜ ਉਸੇ ਜਨਤਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ ਉਹਦੇ ਕੋਲੋਂ ਬਕਸੇ ਬਣਾ ਕੇ ਆਪਾਂ ਨੂੰ ਉਹਨਾਂ ਨੂੰ ਸੰਬੋਧਨ ਕਰਨਾ ਪੈ ਰਿਹਾ ਵਾ ਉਹੀ ਜਨਤਾ ਤੁਹਾਨੂੰ ਅਤਵਾਦੀ ਕੋ ਲੱਗਣ ਲੱਗ ਪਈ ਪੰਜਾਬ ਦੀ ਵੀ ਉਹਦੇ ਕੋਲੋਂ ਖਤਰਾ ਕਾਦਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸਾਰ ਸੁਖਬੀਰ ਸਿੰਘ ਬਾਦਲ 2015 ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ ਜਦੋਂ ਵਿਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ ਸ਼ਾਇਦ ਉਹਦਾ ਉਦੋਂ ਇਹਨਾਂ ਨੁਕਸਾਨ ਵੀ ਹੋ ਸਕਦਾ ਸੀਗਾ ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ ਤੇ ਫਿਰ ਆਪਾਂ ਨੂੰ ਐਡਾ ਕਾਦਾ ਖਤਰਾ ਪਾਉਦਣਾ ਵੀ ਮਤਲਬ ਮਾੜੇ ਬਣ ਗਏ ਆ ਪੰਜਾਬ ਲਈ ਇੱਕ ਪਾਸੇ ਤੋਂ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਬੜਾ ਅਮਨ-ਅਮਾਨ ਹੈ ਪੰਜਾਬ ਦੇ ਹਾਲਾਤ ਜਿਹੜੇ ਉਹ ਕਾਬੂ ਦੇ ਵਿੱਚ ਨੇ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਸਦਾ ਦਿੰਦੇ ਹੋ ਕਿ ਪੈਸਾ ਇਨਵੈਸਟ ਕਰੋ ਵੱਡੇ ਵੱਡੇ ਲੋਕ ਇੱਥੇ ਆਉਣ ਪੈਸਾ ਇਨਵੈਸਟ ਕਰਨ ਤੇ ਦੂਜੇ ਪਾਸੇ ਤੁਸੀਂ ਆਪ ਹੀ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਫਿਰ ਲੋਕ ਆਪਣੇ ਆਪ ਨੂੰ ਇਨਵੈਸਟਰ ਆਪਣੇ ਆਪ ਨੂੰ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੀ ਹੈ ਇਸ ਚੀਜ਼ ਦਾ ਤੁਸੀਂ ਜਵਾਬ ਦੋਗੇ ਕਿ ਮੇਰੀ ਨਜ਼ਰ ਚ ਕਦੀ ਵੀ ਨਹੀਂ ਮੈਂ ਚਾਹੁੰਦਾ ਵੀ ਪਿਛਲੇ ਜਿਹੜੇ ਉਹ ਰਾਜ ਕਰਨ ਉਹਨਾਂ ਨਾਲੋਂ ਤੋਂ ਕਿਤੇ ਚੰਗਾ ਵਾ ਜਿੰਨਾ ਚਿਰ ਪੰਜਾਬ ਨੂੰ ਅਗਲਾ ਬਦਲ ਨਹੀਂ ਮਿਲਦਾ ਪਿਛਲਿਆਂ ਦੇ ਹੱਥ ਚ ਅਸੀਂ ਸੱਤਾ ਨਹੀਂ ਦੇਣੀ ਚਾਹੁੰਦੇ ਪਿਛਲਿਆਂ ਨੂੰ ਅਸੀਂ ਦੁਬਾਰਾ ਨਹੀਂ ਢਾਉਣਾ ਚਾਹੁੰਦੇ ਜਿਨ੍ਹਾਂ ਨੂੰ ਗਲੋਂ ਲਾਇਆ ਵਾ ਪਰ ਜੇ ਤੂੰ ਵੀ ਆਪਣੇਆਂ ਨਾਲ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦੇਵਾਂਗਾ ਕਰ ਦੇਂਗਾ ਤੇ ਫਿਰ ਲੋਕਾਂ ਨੇ ਤੈਨੂੰ ਦੂਰ ਕਰ ਦੇਣਾ ਵੀ ਆਪਣੇਆਂ ਤੋਂ ਇੰਨਾ ਦੂਰ ਨਾ ਹੋਵੋ ਆਪਣੇ ਲੋਕ ਨੇ ਯਾਰ ਵੱਧ ਤੋਂ ਵੱਧ ਵਿਰੋਧ ਕਰਨਗੇ ਤੇਰੇ ਅੱਗੇ ਖਲੋ ਕੇ ਵੱਧ ਤੋਂ ਵੱਧ ਤੇਰੇ ਅੱਗੇ ਮੰਗ ਕਰਨਗੇ ਕੋਈ ਨਾ ਕੋ ਆਪਣੇ ਪੰਜਾਬ ਦੇ ਸੂਬੇ ਲਈ ਆਪਣੇ ਲੋਕਾਂ ਲਈ ਆਪਣੇ ਆਪ ਲਈ ਕੋ ਮੰਗ ਕਰਨਗੇ ਕੋ ਮਾਰ ਥੋੜੀ ਦੇਣਗੇ ਯਾਰ ਤੈਨੂੰ ਕਦੀ ਇਕੱਲਾ ਨਿਕਲ ਕੇ ਤੇ ਵੇਖ ਜੀਣਾ ਮਰਨਾ ਪ੍ਰਮਾਤਮਾ ਦੇ ਹੱਥ ਦੇ ਵਿੱਚ ਆ ਕਿਤੇ ਇਕੱਲੇ ਨਿਕਲ ਕੇ ਦੇ ਵੇਖੋ ਦੋ ਚਾਰ ਬੰਦੇ ਲੈ ਕੇ ਨਿਕਲੋ ਮੈਂ ਨਹੀਂ ਕਹਿੰਦਾ ਸ਼ਤਾਨ ਬੰਦੇ ਵੀ ਹੁੰਦੇ ਆ ਵਿੱਚ ਜੇ ਕਿਸੇ ਨੇ ਮਾਰਨ ਤੇ ਆਉਣਾ ਤੇ ਫਿਰ ਵੱਡੇ ਵੱਡੇ ਨਹੀਂ ਰਹੇ ਯਾਰ ਇੱਕ ਗੱਲ ਹਮੇਸ਼ਾ ਆਪਦੇ ਦਿਮਾਗ 'ਚ ਰੱਖੋ ਮਾਨ ਸਾਹਿਬ ਇਸ ਕੁਰਸੀ ਤੇ ਤੁਸੀਂ ਉਨੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜੇ ਆਵਾਮ ਮਾਰਨ ਤੇ ਆ ਜਾਏ ਤੇ ਗੱਡੀਆਂ ਲਾਉਣ ਦੇ ਉੱਤੇ ਆ ਜਾਏ ਨਾ ਫਿਰ ਉਹ ਚੋਰਾਂ ਤੇ ਹੱਤਵਾਦੀਆਂ ਵਾਂਗ ਹਮਲਾ ਨਹੀਂ ਕਰਦੀ ਉਹ ਲਲਕਾਰ ਕੇ ਗੱਡੀ ਤੋਂ ਲਾਉਂਦੀ ਹੈ ਲਲਕਾਰ ਕੇ ਮਾਰਦੀ ਹੈ ਤਰੀ ਪੰਜਾਬ ਸਾਰ ਭਗਵੰਤ ਸਿੰਘ ਮਾਨ ਮੇਰੇ ਅੱਜ ਦੇ ਲਫ਼ਜ਼ ਅੱਜ ਦੇ ਬੋਲ ਸਿਰਫ ਤੁਹਾਡੇ ਲਈ ਔਰ ਮੈਂ ਬਾਕੀਆਂ ਵਾਂਗ ਤੁਹਾਡਾ ਕੋਈ ਮਜ਼ਾਕ ਨਹੀਂ ਉਡਾਉਣਾ ਚਾਹੁੰਦਾ ਮੈਂ ਗੱਲ ਕਰਨ ਲੱਗਾ ਪਰਸੋਂ 15 ਅਗਸਤ ਨੂੰ ਆਜ਼ਾਦੀ ਦਿਵਸ ਦੇ ਉੱਤੇ ਰਾਜ ਪੱਧਰੀ ਸਮਾਗਮ ਜਿਹੜਾ ਜਲੰਧਰ ਦੇ ਵਿੱਚ ਹੋਇਆ ਜਿੱਥੇ ਤੁਸੀਂ ਮੁੱਖ ਮਹਿਮਾਨ ਸੀਗੇ ਵਧਾਈ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਦੇਸ਼ ਦੀ ਜਨਤਾ ਨੂੰ ਦੇ ਰਹੇ ਸੀਗੇ 78ਵੇਂ ਆਜ਼ਾਦੀ ਦਿਹਾੜੇ ਦੀ ਆਪ ਖੁਦ ਤੁਸੀਂ ਕਿਤੇ ਵੀ ਯਾਦ ਨਜ਼ਰ ਨਹੀਂ ਸੀ ਆ ਰਹੇ ਆਜ਼ਾਦੀ ਦਿਹਾੜੇ ਦੇ ਉੱਤੇ ਤੁਸੀਂ ਖੁਦ ਨੂੰ ਇੱਕ 7 बाई 4 ਦੇ ਬਕਸੇ ਦੇ ਵਿੱਚ ਕੈਦ ਕਰਕੇ ਰੱਖ ਲਿਆ ਜਿਹਦੇ ਵਿੱਚ ਖੜੇ ਹੋ ਕੇ ਤੁਸੀਂ ਭਾਸ਼ਣ ਦੇ ਰਹੇ ਸੀਗੇ ਔਰ ਉਸ ਬਕਸੇ ਦੇ ਵਿੱਚ ਕੈਦ ਕੌਣ ਸੀਗਾ ਉਹ ਵੀ ਇੱਕ ਇਨਕਲਾਬੀ ਸੀਐਮ ਇਨਕਲਾਬੀ ਤੇ ਆਪਣੀ ਜਾਨ ਦੇ ਦਿੰਦਾ ਪਰ ਗੁਲਾਮੀ ਨਹੀਂ ਸੰਦਾ ਤੇ ਆਪਾਂ ਇੱਕ ਬਕਸੇ ਦੇ ਵਿੱਚ ਹੀ ਗੁलाम ਬਣ ਕੇ ਰਹਿ ਗਏ ਉਹਨਾਂ ਲੋਕਾਂ ਤੋਂ ਇੰਨਾ ਕੀ ਖਤਰਾ ਹੋ ਗਿਆ ਜਿਨ੍ਹਾਂ ਦੇ ਸਿਰ ਦੇ ਉੱਤੇ ਬਣੇ ਹੋ ਜਿਨ੍ਹਾਂ ਨੇ ਤੁਹਾਨੂੰ ਇੰਨੇ ਯੋਗ ਬਣਾਇਆ ਕਿ ਰਾਜ ਪਧਰੀ ਸਮਾਗਮ ਦੇ ਉੱਤੇ ਮੁੱਖ ਮਹਿਮਾਨ ਤੁਸੀਂ ਹੋ ਮੁੱਖ ਮੰਤਰੀ ਤੁਸੀਂ ਹੋ ਮਾੜੀ ਗੱਲ ਐ ਮੈਨੂੰ ਬੁਰੀ ਲੱਗੀ ਮੈਂ ਤਾਂ ਤੁਹਾਨੂੰ ਕਹਿਣ ਲੱਗਾ ਵਾਂ ਕਿ ਇੰਨੀ ਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ ਉਹ ਮਾੜੇ ਲੋਕਾਂ ਤੋਂ ਬਚਣ ਲਈ ਹੁੰਦੀ ਹੈ ਨਾ ਕਿ ਆਪਣੀ ਜਨਤਾ ਤੋਂ ਆਪਾਂ ਆਪਾਂ ਨੂੰ ਜਿਹੜੇ ਲੋਕਾਂ ਨੇ ਬਣਾਇਆ ਹੋਵੇ ਉਹਨਾਂ ਤੋਂ ਬਚਣ ਲਈ ਹੁੰਦੀ ਹੈ ਨਾਲੇ ਤੁਸੀਂ ਤੇ ਕੰਬੋ ਯਾਰ ਪੋਲੀਟਿਸ਼ੀਅਨ ਪਲੱਸ ਕਲਾਕਾਰ ਤੇ ਦੋਵਾਂ ਨੂੰ ਭੀੜ ਜਿਹੜੀ ਬਹੁਤ ਪਸੰਦ ਹੁੰਦੀ ਆ ਫਿਰ ਦੋ ਸਾਲਾਂ ਦੇ ਵਿੱਚ ਐਡੀ ਕੀ ਗੱਲ ਹੋ ਗਈ ਕਿ ਪੰਜਾਬ ਦੀ ਜਨਤਾ ਨੇ ਜਿਨੇ ਸਭ ਤੋਂ ਉੱਚਾ ਤੁਹਾਨੂੰ ਅਹੁਦਾ ਦਿੱਤਾ ਵਾ ਜਿਸ ਅਹੁਦੇ ਦੇ ਉੱਤੇ ਤੁਹਾਨੂੰ ਬਿਠਾਇਆ ਵਾ ਅੱਜ ਉਸੇ ਜਨਤਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ ਉਹਦੇ ਕੋਲੋਂ ਬਕਸੇ ਬਣਾ ਕੇ ਆਪਾਂ ਨੂੰ ਉਹਨਾਂ ਨੂੰ ਸੰਬੋਧਨ ਕਰਨਾ ਪੈ ਰਿਹਾ ਵਾ ਉਹੀ ਜਨਤਾ ਤੁਹਾਨੂੰ ਅਤਵਾਦੀ ਕੋ ਲੱਗਣ ਲੱਗ ਪਈ ਪੰਜਾਬ ਦੀ ਵੀ ਉਹਦੇ ਕੋਲੋਂ ਖਤਰਾ ਕਾਦਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਐਦਾਂ ਤੇ ਤੁਹਾਡੇ ਉਸਤਾਦ ਜਿਹੜੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਕਦੀ ਵੀ ਨਹੀਂ ਕੀਤਾ ਵੀ ਉਹਨਾਂ ਦੇ ਉੱਤੇ ਜਿਹੇ ਇੰਨੇ ਹਮਲੇ ਹੁੰਦੇ ਰਹੇ ਵਿਰੋਧੀਆਂ ਵੱਲੋਂ ਕਰਾਏ ਜਾਂਦੇ ਰਹੇ ਜਾਂ ਜਨਤਾ ਨੇ ਕੀਤੇ ਜਿਹਦੇ ਚ ਕਦੀ ਉਹਨਾਂ ਦੇ ਉੱਤੇ ਚਪਲ ਸੁੱਟ ਦਿੱਤੀ ਜਾਂਦੀ ਸੀ ਕਦੀ ਉਹਨਾਂ ਦੇ ਉੱਤੇ ਘਸੌਣ ਮਾਰ ਕੇ ਹਮਲਾ ਕੀਤਾ ਜਾਂਦਾ ਸੀਗਾ ਕਦੀ ਚਪੇੜ ਮਾਰ ਕੇ ਹਮਲਾ ਕੀਤਾ ਜਾਂਦਾ ਸੀ ਕਦੀ ਸ਼ਾਈ ਤੱਕ ਸੁੱਟ ਦਿੱਤੀ ਜਾਂਦੀ ਸੀ ਕਿ ਮੇਰਾ ਖਿਆਲ ਆ ਉਹਨੇ ਵੀ ਕਦੀ ਆਪਣੇ ਨੂੰ ਇਸ ਤਰ੍ਹਾਂ ਸੱਤ ਚਾਰ ਦੇ ਬਕਸੇ 'ਚ ਬੰਦ ਕਰਕੇ ਲੋਕਾਂ ਨੂੰ ਸੰਬੋਧਨ ਨਹੀਂ ਕੀਤਾ ਹੋਣਾ ਇਥੋਂ ਤੱਕ ਸਾਰ ਸੁਖਬੀਰ ਸਿੰਘ ਬਾਦਲ 2015 ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ ਜਦੋਂ ਬਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ ਸ਼ਾਇਦ ਉਹਦਾ ਉਦੋਂ ਇਨਾ ਨੁਕਸਾਨ ਵੀ ਹੋ ਸਕਦਾ ਸੀਗਾ ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ ਤੇ ਫਿਰ ਆਪਾਂ ਨੂੰ ਐਡਾ ਕਾਦਾ ਖਤਰਾ ਪਾਉਦਣਾ ਵੀ ਮਤਲਬ ਮਾੜੇ ਬਣ ਗਏ ਆ ਪੰਜਾਬ ਲਈ ਹੁਣ ਤੇ ਕੀ ਕਦੇ ਕੋਵਿਡ ਦੇ ਵਿੱਚ ਜਦੋਂ ਭਰ ਕੋਵਿਡ ਸੀਗਾ ਉਦੋਂ ਵੀ ਦੇਸ਼ ਦਾ ਝੰਡਾ ਜਿਹੜਾ 26 ਜਨਵਰੀ ਨੂੰ 15 ਅਗਸਤ ਨੂੰ ਇਸੇ ਤਰੀਕੇ ਲਹਿਰਾਇਆ ਜਾਂਦਾ ਸੀਗਾ ਕੋਵਿਡ ਦੇ ਦੌਰਾਨ ਵੀ ਕਿਸੇ ਨੇ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਸੀ ਦਿੱਤਾ ਜਾਂ ਝੰਡਾ ਨਹੀਂ ਸੀ ਲਹਿਰਾਇਆ ਜਿਹੜਾ ਵਾ ਉਦੋਂ ਵੀ ਇਹੋ ਜਿਹਾ ਮਾਹੌਲ ਜਿਹੜਾ ਪੈਦਾ ਨਹੀਂ ਸੀ ਕੀਤਾ ਗਿਆ ਫਿਰ ਹੁਣ ਇਹੋ ਜਿਹੇ ਕਿਹੜੇ ਹਾਲਾਤ ਬਣ ਗਏ ਆ ਜਿਹਦੇ ਕਰਕੇ ਲੋਕਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ ਪਰਸੋਂ ਹੀ ਤੁਹਾਡੇ ਨਾਲ ਲੱਗਦੇ ਜਿਹੜਾ ਸੂਬਾ ਤੁਹਾਡਾ ਕੀ ਸਾਡਾ ਸਾਰਿਆਂ ਦੇ ਨਾਲ ਲੱਗਦਾ ਸੂਬਾ ਵਾ ਜੰਮੂ ਕਸ਼ਮੀਰ ਦੇ ਵਿੱਚ ਉਹਨੂੰ ਵੀ ਯਾਦ ਹੋ 78 ਸਾਲ ਹੋ ਗਏ ਆ ਔਰ 78 ਸਾਲਾਂ ਤੋਂ ਉੱਥੇ ਮਾਹੌਲ ਖਰਾਬ ਹੈ ਕਦੀ ਬੰਬ ਚੱਲਦੇ ਆ ਕਦੀ ਮਤਲਬ ਪੱਕੀ ਜੰਗ ਲੱਗ ਜਾਂਦੀ ਆ ਮਹੀਨਾ ਮਹੀਨਾ ਜਿਹੜੀ ਨਾਲ ਦੇ ਮੁਲਕ ਦੇ ਨਾਲ ਆ ਇੰਨਾ ਕਤਲੇਆਮ ਹੁੰਦਾ ਵਾ ਉੱਥੋਂ ਦੇ ਉਪ ਰਾਜਪਾਲ ਜਿਹੜੇ ਆ ਜਿਹੜੇ ਉੱਥੋਂ ਦੇ ਮਤਲਬ ਗਵਰਨਰ ਆ ਮਨੋਜ ਸਿਨਾ ਸ਼੍ਰੀ ਮਨੋਜ ਸਿਨਾ ਉਹਨਾਂ ਵੀ ਤੁਹਾਡੇ ਵਾਂਗ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਦਿੱਤਾ ਖੁੱਲੇ ਆਮ ਭਾਸ਼ਣ ਕੀਤਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਵਾ ਫਿਰ ਤੁਹਾਨੂੰ ਐਡਾ ਕਾਦਾ ਖਤਰਾ ਜਿਹੜਾ ਮਹਿਸੂਸ ਹੋਣ ਲੱਗ ਪਿਆ ਇੱਕ ਪਾਸੇ ਤੇ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਬੜਾ ਅਮਨ-ਅਮਾਨ ਹੈ ਪੰਜਾਬ ਦੇ ਹਾਲਾਤ ਜਿਹੜੇ ਉਹ ਕਾਬੂ ਦੇ ਵਿੱਚ ਨੇ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਸਦਾ ਦਿੰਦੇ ਹੋ ਕਿ ਪੈਸਾ ਇਨਵੈਸਟ ਕਰੋ ਵੱਡੇ ਵੱਡੇ ਲੋਕ ਇੱਥੇ ਆਉਣ ਪੈਸਾ ਇਨਵੈਸਟ ਕਰਨ ਤੇ ਦੂਜੇ ਪਾਸੇ ਤੁਸੀਂ ਆਪ ਹੀ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਫਿਰ ਲੋਕ ਆਪਣੇ ਆਪ ਨੂੰ ਇਨਵੈਸਟਰ ਆਪਣੇ ਆਪ ਨੂੰ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੀ ਹੈ ਇਸ ਚੀਜ਼ ਦਾ ਤੁਸੀਂ ਜਵਾਬ ਦੋਗੇ ਮੇਰੇ ਵੱਲੋਂ ਇੱਕ ਸਲਾਹ ਆ ਪੰਜਾਬ ਦਾ ਵਸਿੰਦਾ ਹੋਣ ਦੇ ਨਾਤੇ ਪੰਜਾਬ ਤੇਰਾ ਸ਼ੁਭ ਜਨਤਕ ਹੋਣ ਦੇ ਨਾਤੇ ਮੈਂ ਕਦੀ ਵੀ ਮੈਂ ਤੈਨੂੰ ਇੱਕ ਗੱਲ ਕਹਿੰਨਾ ਵਾਂ ਕਿ ਮੇਰੀ ਨਜ਼ਰ ਚ ਕਦੀ ਵੀ ਨਹੀਂ ਮੈਂ ਚਾਹੁੰਦਾ ਵੀ ਪਿਛਲੇ ਜਿਹੜੇ ਉਹ ਰਾਜ ਕਰਨ ਉਹਨਾਂ ਨਾਲੋਂ ਤੂੰ ਕਿਤੇ ਚੰਗਾ ਵਾ ਜਿੰਨਾ ਚਿਰ ਪੰਜਾਬ ਨੂੰ ਅਗਲਾ ਬਦਲ ਨਹੀਂ ਮਿਲਦਾ ਪਿਛਲਿਆਂ ਦੇ ਹੱਥ 'ਚ ਅਸੀਂ ਸੱਤਾ ਨਹੀਂ ਦੇਣੀ ਚਾਹੁੰਦੇ ਪਿਛਲਿਆਂ ਨੂੰ ਅਸੀਂ ਦੁਬਾਰਾ ਨਹੀਂ ਢਾਉਣਾ ਚਾਹੁੰਦੇ ਜਿਨ੍ਹਾਂ ਨੂੰ ਗਲੋਂ ਲਾਇਆ ਵਾ ਪਰ ਜੇ ਤੂੰ ਵੀ ਆਪਣਿਆਂ ਨਾਲ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦੇਵਾਂਗੇ ਕਰ ਦੇਂਗਾ ਤੇ ਫਿਰ ਲੋਕਾਂ ਨੇ ਤੈਨੂੰ ਦੂਰ ਕਰ ਦੇਣਾ ਵੀ ਆਪਣਿਆਂ ਤੋਂ ਇੰਨਾ ਦੂਰ ਨਾ ਹੋਵੋ ਆਪਣੇ ਭਾਵ ਮੈਂ ਨਹੀਂ ਕਹਿੰਦਾ ਮੇਰੇ ਤੋਂ ਮੇਰੇ ਤੋਂ ਲੱਖ ਦੂਰ ਹੈ ਭਰਾਵਾ ਤੂੰ ਆਪਣਿਆਂ ਤੋਂ ਜਨਤਾ ਤੋਂ ਇੰਨਾ ਦੂਰ ਨਾ ਹੋਵੋ ਕਿ ਜਨਤਾ ਤੁਹਾਨੂੰ ਪੱਕਾ ਹੀ ਦੂਰ ਕਰ ਦੇਵੇ ਦੂਰ ਹੋ ਨਾਲੋਂ ਆਪਣੇ ਦੇ ਵਿੱਚ ਕਮੀਆਂ ਲੱਭੋ ਆਪਣੇ ਦੇ ਵਿੱਚ ਕਮਜ਼ੋਰੀਆਂ ਲੱਭੋ ਰੇੜਿਆਂ ਦੇ ਉੱਤੇ ਗੱਡਿਆਂ ਦੇ ਉੱਤੇ ਕਦੀ ਝਾਤੀ ਮਾਰੀ ਆਪਣੇ ਆਪ ਦੇ ਵਿੱਚ ਰੇੜਿਆਂ ਦੇ ਉੱਤੇ ਗੱਡਿਆਂ ਦੇ ਉੱਤੇ ਟਰਾਲੀਆਂ ਦੇ ਉੱਤੇ ਚੜ ਕੇ ਭਾਸ਼ਣ ਦੇ ਕਿਤੇ ਭੀੜ ਇਕੱਠੀ ਕਰਨ ਵਾਲਾ ਨੇਤਾ ਸਾਡਾ ਭਗਵੰਤ ਮਾਨ ਉਹਨੂੰ ਇੰਨਾ ਕੀ ਡਰ ਸਤਾਉਣ ਲੱਗ ਪਿਆ ਕਿ ਉਹਨੂੰ ਭੀੜ ਹੀ ਡਰਾਉਣ ਲੱਗ ਪਈ ਉਹਨੂੰ ਆਪਣੇ ਲੋਕਾਂ ਦੀ ਭੀੜ ਹੀ ਡਰਾਉਣ ਲੱਗ ਪਈ ਸਾਨੂੰ ਪਹਿਲਾਂ ਵਾਲਾ ਭਗਵੰਤ ਮਾਨ ਚਾਹੀਦਾ ਵਾ ਇਹ ਭਗਵੰਤ ਮਾਨ ਬਕਸਿਆਂ 'ਚ ਬੰਦ ਕਰਨ ਵਾਲਾ ਭਗਵੰਤ ਮਾਨ ਅਸੀਂ ਨਹੀਂ ਸੀ ਚੁਣਿਆ ਆਪਣੇ ਲੋਕ ਨੇ ਯਾਰ ਵੱਧ ਤੋਂ ਵੱਧ ਵਿਰੋਧ ਕਰਨਗੇ ਤੇਰੇ ਅੱਗੇ ਖਲੋ ਕੇ ਵੱਧ ਤੋਂ ਵੱਧ ਤੇਰੇ ਅੱਗੇ ਮੰਗ ਕਰਨਗੇ ਕੋਈ ਨਾ ਕੋ ਆਪਣੇ ਪੰਜਾਬ ਦੇ ਸੂਬੇ ਲਈ ਆਪਣੇ ਲੋਕਾਂ ਲਈ ਆਪਣੇ ਆਪ ਲਈ ਕੋ ਮੰਗ ਕਰਨਗੇ ਕੋ ਮਾਰ ਥੋੜੀ ਦੇਣਗੇ ਯਾਰ ਤੈਨੂੰ ਕਦੀ ਇਕੱਲਾ ਨਿਕਲ ਕੇ ਤੇ ਵੇਖ ਜੀਣਾ ਮਰਨਾ ਪ੍ਰਮਾਤਮਾ ਦੇ ਹੱਥ ਦੇ ਵਿੱਚ ਆ ਕਿਤੇ ਇਕੱਲੇ ਨਿਕਲ ਕੇ ਤੇ ਵੇਖੋ ਦੋ ਚਾਰ ਬੰਦੇ ਲੈ ਕੇ ਨਿਕਲੋ ਮੈਂ ਨਹੀਂ ਕਹਿੰਦਾ ਸ਼ਤਾਨ ਬੰਦੇ ਵੀ ਹੁੰਦੇ ਆ ਵਿੱਚ ਜੇ ਕਿਸੇ ਨੇ ਮਾਰਨ ਤੇ ਆਉਣਾ ਤੇ ਫਿਰ ਵੱਡੇ ਵੱਡੇ ਨਹੀਂ ਰਹੇ ਯਾਰ ਇੱਕ ਗੱਲ ਹਮੇਸ਼ਾ ਆਪਦੇ ਦਿਮਾਗ 'ਚ ਰੱਖੋ ਮਾਨ ਸਾਹਿਬ ਇਸ ਕੁਰਸੀ ਤੇ ਤੁਸੀਂ ਉਨੀ ਧੀਰ ਹੋ ਜਿੰਨੀ ਧੇਰ ਆਵਾਮ ਤੁਹਾਡੇ ਨਾਲ ਹੈ ਆਵਾਮ ਮਤਲਬ ਜਨਤਾ ਪਬਲਿਕ ਤੁਹਾਡੇ ਨਾਲ ਹੈ ਜੇ ਆਵਾਮ ਮਾਰਨ ਤੇ ਆ ਜੇ ਤੇ ਗੱਦੀਆਂ ਲਾਉਣ ਦੇ ਉੱਤੇ ਆ ਜਾਏ ਨਾ ਫਿਰ ਉਹ ਚੋਰਾਂ ਤੇ ਹੱਤਵਾਨ ਵਾਦੀਆਂ ਹਮਲਾ ਨਹੀਂ ਕਰਦੀ ਉਹ ਲਲਕਾਰ ਕੇ ਗੱਦੀ ਤੋਂ ਲਾਉਂਦੀ ਹੈ ਲਲਕਾਰ ਕੇ ਮਾਰਦੀ ਹੈ ਫਿਰ ਬਚਦਾ ਕੋਈ ਨਹੀਂ ਜਦੋਂ ਆਵਾਮ ਤੁਹਾਡੇ ਉਲਟ ਹੋ ਜਾਵੇ ਤੇ ਅੱਜ ਤੱਕ ਬਚਿਆ ਕੌਣ ਹੈ ਸਦਾਮ ਹਸੈਨ ਬਚਿਆ ਇੱਥੋਂ ਤੱਕ ਇਹ ਸ਼ੇਖ ਸੀਨਾ ਆ ਤਾਜੀ-ਤਾਜੀ ਅਜੇ 15 ਦਿਨ ਪੁਰਾਣੀ ਗੱਲ ਨਹੀਂ ਗਈ ਵੀ 15 ਸਾਲ ਉਹਨੇ ਰਾਜ ਕੀਤਾ ਹੋਵੇ ਟਾਰਨਾ ਨਾਰਾਜ਼ ਕੀਤਾ ਹੋਵੇ ਤਾਂ ਉਹਨੂੰ ਦੇਸ਼ ਛੱਡਣ ਲਈ 45 ਮਿੰਟ ਮਿਲੇ ਸੀਗੇ 45 ਮਿੰਟ ਦੇ ਵਿੱਚ ਵਿੱਚ ਨਿਕਲ ਜਾ ਸਾਡਾ ਦੇਸ਼ ਛੱਡ ਕੇ ਅਸੀਂ ਤੈਨੂੰ ਦੇਸ਼ ਚੋਂ ਕੱਢਣਾ ਚਾਹੁੰਦੇ ਔਰ ਭੀੜ ਨੇ ਲਲਕਾਰ ਕੇ ਕੱਢਿਆ ਸੀਗਾ ਸੋ ਮੈਂ ਇੱਕ ਗੱਲ ਤੁਹਾਨੂੰ ਸਲਾਹ ਦਿੰਦਾ ਕਿ ਇਸ ਆਵਾਮ ਦੀਆਂ ਜਿਹੜੀਆਂ ਭਾਵਨਾਵਾਂ ਹਨ ਉਹਦਾ ਖਿਆਲ ਰੱਖੋ ਅਜੇ ਤੱਕ ਉਹ ਮਾਹੌਲ ਨਹੀਂ ਬਣਿਆ ਤੁਹਾਡੇ ਪ੍ਰਤੀ ਇੰਨੀ ਨਫ਼ਰਤ ਪੰਜਾਬੀ ਤੈਨੂੰ ਨਹੀਂ ਕਰਦੇ ਅਜੇ ਵਿਰੋਧੀ ਜੋ ਮਰਜ਼ੀ ਕਹੀ ਜਾਣ ਪੰਜਾਬ 'ਚ ਜੇ ਤੈਨੂੰ ਨਾ ਚਾਹਣ ਵਾਲੇ ਲੋਕ ਹੋਣਗੇ ਨਾ ਤਾਂ ਮੈਂ ਸਮਝਦਾ ਵਾਂ ਕਿ ਤੈਨੂੰ ਚਾਹਣ ਵਾਲੇ ਲੋਕ ਵੀ ਬਹੁਤ ਸਾਰੇ ਆ ਉਹਨਾਂ ਦੀ ਗਿਣਤੀ ਨਫ਼ਰਤ ਕਰਨ ਵਾਲਿਆਂ ਦੀ ਨਾ ਵਧਨ ਦੋਸੋਂ ਆਪਣੇ ਚੌਹਣ ਵਾਲਿਆਂ ਦੀ ਗਿਣਤੀ ਵਧਾਓ ਤੇ ਟੌਰ ਦੇ ਨਾਲ ਰਹੋ ਮੈਂ ਖੀਰ ਦੇ ਵਿੱਚ ਤੈਨੂੰ ਨਦੀਮ ਸ਼ਾਹਦ ਸਾਹਿਬ ਦਾ ਇੱਕ ਸ਼ੇਰ ਆ ਜਿਹੜਾ ਪੰਜਾਬ ਦੀ ਜਨਤਾ ਦੇ ਉੱਤੇ ਤੇ ਅੱਜ ਦੀ ਤਰੀਕ ਤੇ ਵਿੱਚ ਤੁਹਾਡੇ ਉੱਤੇ ਖੂਬ ਟਿਕ ਟੁਕਦਾ ਵਾ ਕਿ ਕਰਮ ਇਹ ਥਾ ਕਿ ਕਰਮ ਇਹ ਥਾ ਕਿ ਭਵਰ ਸੇ ਤੋਂ ਹਮ ਉਭਾਰੇ ਗਏ ਕਰਮ ਇਹ ਥਾ ਕਿ ਭਵਰ ਸੇ ਤੋਂ ਹਮ ਉਭਾਰੇ ਗਏ ਸਤਮ ਇਹ ਹੈ ਕਿ ਕਿਨਾਰੇ ਪੇ ਲਾ ਕੇ ਮਾਰੇ ਗਏ ਜਬ ਆਏ ਵਕਤ ਜਦ ਆਏ ਵਕਤ ਤੋ ਮੰਸਦ ਮੰਸਦ ਕਹਿੰਦੇ ਗੱਦੀ ਨੂੰ ਜਦ ਆਏ ਵਕਤ ਤੋ ਮੰਸਦ ਸੇ ਖੁਦ ਹੀ ਉਤਰ ਜਾਣਾ ਜੋ ਨਹੀਂ ਉਤਰੇ ਫਿਰ ਉਹ ਉਤਾਰੇ ਗਏ